Inderpal singh Bains, youth Punjab ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਮੇਰੀ ਇੱਕ ਬੇਨਤੀ ਆ, ਜਿਹੜੇ ਵੀ ਯੂਨੀਅਨ ਦੇ ਸਾਡੇ ਆਗੂ ਨੇ ਤੇ ਜਿਹੜੇ ਯੂਨੀਅਨਸ ਦੇ ਮੈਂਬਰ ਨੇ, ਵੀ ਘੱਟੋ ਘੱਟ ਜਦੋਂ ਅਸੀਂ ਕਿਸੇ ਨੂੰ ਕੋਈ I card issue ਕਰਦੇ ਆ ਤੇ ਉਹਦੀ ਸ਼ਨਾਖਤ ਜ਼ਰੂਰ ਕਰਿਆ ਕਰੋ। ਸਾਡਾ ਇੱਕ ਛੋਟਾ ਜਿਹਾ ਇਸ਼ੂ ਹੋਇਆ ਪਠਾਨਕੋਟ ਲਦਪਾਲਵਾ ਟੋਲ ਪਲਾਜ਼ੇ ਦੇ ਉੱਤੇ। ਅਸੀਂ ਮੈਨੇਜਰ ਸਾਹਿਬ ਕੋਲ ਬੈਠੇ ਆ ਔਰ ਆਹ ਜਿੰਨੇ ਵੀ ਕਾਰਡ ਨੇ, ਇਹ ਸਾਰੇ ਵਾਕਿਆ ਹੀ ਅਸੀਂ ਵੇਖੇ ਆ ਤੇ fake ਕਾਰਡ ਲੱਗਦੇ ਨੇ। ਤੇ ਦੂਸਰੀ ਗੱਲ ਵੀ ਜਿਹੜੇ ਬੰਦੇ ਯੂਨੀਅਨਸ ਦੇ ਨਾਂ ਦੇ ਉੱਪਰ ਕਾਰਡ ਬਣਾਉਂਦੇ ਨੇ, ਤੇ ਕੀ ਗੱਲ ਤੁਹਾਡੇ 'ਚ ਇਨਸਾਨੀਅਤ ਹੈ ਨਹੀਂ ਜਾਂ ਤੁਹਾਡੀਆਂ ਇੰਨੀਆਂ ਜ਼ਮੀਰਾਂ ਮਰ ਚੁੱਕੀਆਂ ਨੇ ਵੀ ਯੂਨੀਅਨਸ ਦਾ ਗਲਤ ਕਾਰਡ ਬਣਾ ਕੇ ਤੇ ਉਹਦੀ ਦੁਰਵਰਤੋਂ ਕਰੋ? ਜੇ ਇੰਨਾ ਹੀ ਸ਼ੌਂਕ ਹੈ ਸਾਨੂੰ ਯੂਨੀਅਨ ਦਾ ਕਾਰਡ ਵਰਤਣ ਦਾ, ਤੇ ਫਿਰ ਅਸੀਂ ਯੂਨੀਅਨ ਦੇ ਨਾਲ ਜੁੜਦੇ ਕਿਉਂ ਨਹੀਂ, ਸੰਘਰਸ਼ 'ਚ ਕਿਉਂ ਨਹੀਂ ਉਤਰਦੇ? ਤੇ ਉਲਟਾ ਜਦੋਂ ਕੋਈ ਟੋਲ ਪਲਾਜ਼ੇ ਦੇ ਉੱਪਰ ਸੀਨੀਅਰ ਅਧਿਕਾਰੀ ਤੁਹਾਨੂੰ ਪੁੱਛਗਿੱਛ ਕਰਦਾ, ਫਿਰ ਤੁਹਾਡੀ ਕਾਬਲੀਅਤ ਇੰਨੀ ਕੁ ਆ ਕਿ ਤੁਸੀਂ ਕਾਰਡ ਛੱਡ ਕੇ ਇੱਥੋਂ ਭੱਜਦੇ ਹੋ। ਜੇ ਵਾਕਈ ਯੂਨੀਅਨ ਦੇ ਨਾਲ ਖੜੇ ਹੋ ਤੇ ਯੂਨੀਅਨ ਦਾ ਕੱਲਾ ਕੱਲਾ ਮੈਂਬਰ ਇੰਨਾ ਕੁ ਜੁਝਾਰੂ ਹੋਣਾ ਚਾਹੀਦਾ ਕਿ ਤੁਹਾਨੂੰ ਲੜਨ ਦੀ ਜਾਚ ਹੋਣੀ ਚਾਹੀਦੀ ਆ। ਇਹ ਨਹੀਂ ਹੋਵੇ ਵੀ ਅਸੀਂ ਇਕੱਠ ਦੇ ਵਿੱਚ ਆਈਏ ਤੇ ਫਿਰ ਅਸੀਂ ਲੜੀਏ। ਜੇ ਤੁਸੀਂ ਸੱਚੇ ਹੋ, ਯੂਨੀਅਨ ਦੇ ਨਾਲ ਜੁੜੇ ਹੋ, ਯੂਨੀਅਨ ਦੇ ਆਪਣੇ ਲੋਕਾਂ ਦੀ ਹੱਕ ਸੱਚ ਦੀ ਲੜਾਈ ਲੜਦੇ ਜੇ, ਕਰਦੇ ਜੇ, ਤੇ ਫਿਰ ਘੱਟੋ ਘੱਟ ਆ fake ਕਾਰਡ ਇਦਾਂ ਦੇ ਨਾ ਬਣਾ ਕੇ ਤੁਰੋ ਔਰ ਯੂਨੀਅਨ ਦੇ ਨਾਲ ਜੁੜ ਕੇ ਬਿਲਕੁਲ ਯੂਨੀਅਨ ਨੂੰ ਚੰਦਾ ਵੀ ਦਿਓ, ਆਪਣੇ ਬਣਦਾ ਜੋ ਸੰਘਰਸ਼ 'ਚ ਯੋਗਦਾਨ ਆ ਉਹ ਵੀ ਪਾਓ, ਤੇ ਤਾਂ ਕਿ ਤੁਹਾਡੀ ਇੱਜ਼ਤ ਵੀ ਬਹਾਲ ਰਵੇ ਤੇ ਤੁਹਾਨੂੰ ਪਤਾ ਹੋਵੇ ਕਿ ਲੜਾਈਆਂ ਲੜੀਆਂ ਕਿੱਦਾਂ ਜਾਂਦੀਆਂ ਨੇ। ਧੰਨਵਾਦ।